ਮੈਂ ਡੀਪੀਆਈ ਆਫਿਸ ਨੂੰ ਇੱਕ ਆਪਣਾ SUICIDE NOTE ਲਿਖ ਕੇ ਭੇਜਿਆ ਹੋਇਆ ਜੀ ਕਿ ਮੈਂ ਡਿਪਰੈਸ਼ਨ ਦਾ ਸ਼ਿਕਾਰ ਹਾਂ ਜੀ। ਕਿਸੇ ਵੀ ਟਾਈਮ ਕਿਸੇ ਵੀ ਟਾਈਮ ਜੀ ਕੁਝ ਵੀ ਹੋ ਸਕਦਾ ਹੈਗਾ, ਜਿਹਦੇ ਵਿੱਚ ਮੇਰੀ ਮੌਤ ਦੇ ਜ਼ਿੰਮੇਵਾਰ ਡੀਪੀਆਈ ਆਫਿਸ ਦੇ ਅਧਿਕਾਰੀ, ਸੈਕਟਰੀ ਸਾਹਿਬ ਤੇ ਪੰਜਾਬ ਸਰਕਾਰ ਹੋ। ਅਸੀਂ ਕੱਲ੍ਹ ਆ ਜਿਹੜਾ ਮਾਨਯੋਗ ਸਿੱਖਿਆ ਮੰਤਰੀ ਜੀ ਨਾਲ ਮੀਟਿੰਗ ਕੀਤੀ ਸੀ ਤੇ ਇਹਨਾਂ ਵੱਲੋਂ ਸਾਫ਼ ਇਨਕਾਰ ਕੀਤਾ ਗਿਆ ਜੀ। ਕਹਿੰਦੇ ਸਾਡੇ ਕੋਲੇ ਐਸਸੀ ਤੇ ਬੀਸੀ ਤੇ ਹੈਂਡੀਕੈਪਟ ਵਾਸਤੇ ਸਾਡੇ ਕੋਲੇ ਪੋਸਟ ਹੀ ਨਹੀਂ ਖਾਲੀ। ਜੇ ਇੱਕ ਅਸੀਂ ਅਚੰਭਿਤ ਜੇ ਹੋ ਜਾਂਦੇ ਹਾਂ ਜਦੋਂ ਸਾਨੂੰ ਇਹ ਗੱਲ ਕਹੀ ਜਾਂਦੀ ਕਿ ਪੂਰੇ ਪੰਜਾਬ ਦੇ ਵਿੱਚ ਐਸਸੀ, ਬੀਸੀ ਤੇ ਹੈਂਡੀਕੈਪਟ ਵਾਸਤੇ ਕੋਈ ਪੋਸਟ ਹੀ ਨਹੀਂ ਖਾਲੀ।
ਈਟੀਟੀ ਟੀਚਰਾਂ ਵੱਲੋਂ ਆਪਣੇ ਨਿਯੁਕਤੀ ਪੱਤੀ ਪੱਤਰ ਜਾਰੀ ਹੋਣ ਦੇ ਸਬੰਧ ਦੇ ਵਿੱਚ ਇਸ ਵਕਤ mohali ਦੇ ਫੇਸ ਅੱਠ ਦੇ ਵਿੱਚ ਜਿਹੜਾ ਧਰਨਾ ਦਿੱਤਾ ਜਾ ਰਿਹਾ ਤੇ ਇਸ ਵਕਤ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਬਾਹਰ ਇਸ ਵਕਤ ਮੌਜੂਦ ਹਾਂ ਤੇ ਜਿੱਥੇ ਈਟੀਟੀ ਟੀਚਰਾਂ ਵੱਲੋਂ ਧਰਨਾ ਦਿੱਤਾ ਜਾ ਰਿਹਾ। ਹਾਲਾਂਕਿ ਜਿਹੜੀ ਗਿਣਤੀ ਆ ਉਹ ਤੇਈ ਸੌ ਚੌਂਹਠ ਹੈ ਜਿਹੜੀ ਇਹਨਾਂ ਦੀ ਦੱਸੀ ਜਾ ਰਹੀ ਆ ਤੇ ਨਿਯੁਕਤੀ ਪੱਤਰ ਜਾਰੀ ਕਰਨ ਵਾਸਤੇ ਜਿਹੜੀ ਹੈ ਧਰਨਾ ਜਿਹੜਾ ਇੱਥੇ ਲਗਾਇਆ ਹੋਇਆ ਹੈ ਤੇ ਤੇ ਹਰਜੀਤ ਸਿੰਘ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਹਰਜੀਤ ਜੀ, ਕਿਸ ਤਰ੍ਹਾਂ ਨਾਲ ਦੇਖਦੇ ਹੋ, ਕਿਹੜੀ ਕਿਹੜੀਆਂ ਮੰਗਾਂ ਨੂੰ ਲੈ ਕੇ ਜਿਹੜੇ ਇਸ ਵਕਤ ਤੁਹਾਡੇ ਵੱਲੋਂ ਧਰਨਾ ਦਿੱਤਾ ਜਾ ਰਿਹਾ ਹੈ?
ਸਰ, ਇਹ ਈਟੀਟੀ ਤੇਈ ਸੌ ਚੌਂਹਠ ਭਰਤੀ ਦੋ ਹਜ਼ਾਰ ਵੀਹ ਚ ਆਈ ਸੀ ਜੀ। ਕਿਸੇ ਕਾਰਨ ਕਰਕੇ ਇਹ ਕੋਰਟ 'ਚ ਚੱਲ ਗਈ ਸੀ, ਕੋਰਟ ਦੇ ਵਿੱਚ ਇਹ ਭਰਤੀ ਸਟਕ ਡਾਊਨ ਹੋ ਜਾਂਦੀ ਹੈਗੀ ਤੇ ਦੋ ਹਜ਼ਾਰ ਤੇਈ ਦੇ ਦਸੰਬਰ ਦੇ ਵਿੱਚ ਅਸੀਂ ਇਸ ਭਰਤੀ ਨੂੰ ਆ ਜਿਹੜਾ ਜੀ ਬਹਾਲ ਕਰਵਾ ਲੈਂਦੇ ਹੈਗੇ। ਉਸ ਵਿੱਚ ਜਿਹੜਾ ਜਦੋਂ ਬਹਾਲ ਹੁੰਦੀ ਹੈਗੀ ਤਾਂ ਅੱਠ ਹਫ਼ਤਿਆਂ ਦਾ ਜਿਹੜਾ ਸਮਾਂ ਦਿੱਤਾ ਜਾਂਦਾ ਹੈਗਾ ਡਿਪਾਰਟਮੈਂਟ ਨੂੰ ਭਰਤੀ ਪੂਰਾ ਕਰਨ ਵਾਸਤੇ, ਪਰ ਸਰਕਾਰ ਜਾਂ ਡਿਪਾਰਟਮੈਂਟ ਲਾਈਏ ਲਾਰੇ ਲੱਪੇ ਲਾਉਂਦਿਆਂ ਲਾਉਂਦੇ ਸਾਨੂੰ ਇੱਥੇ ਤੱਕ ਲੈ ਆਏ ਜੀ। ਪਿਛਲੇ ਵੀਹ ਅਗਸਤ ਨੂੰ ਜੀ, ਵੀਹ ਅਗਸਤ ਨੂੰ ਅਸੀਂ ਨੇ ਇੱਥੇ ਡੀਪੀਆਈ ਆਫਿਸ ਅੱਗੇ ਧਰਨਾ ਲਗਾਇਆ ਸੀਗਾ ਆਪਣੀਆਂ ਮੰਗਾਂ ਨੂੰ ਲੈ ਕੇ। ਮੰਗਾਂ ਸਾਡੀਆਂ ਜੀ ਨਿਯੁਕਤੀ ਪੱਤਰ ਜਾਰੀ ਕਰਕੇ ਸਾਨੂੰ ਜਿਹੜਾ ਹੈਗਾ ਸਕੂਲਾਂ ਵਿੱਚ ਜੁਆਇਨ ਕਰਾਉਣ ਦੀ ਸੀ। ਸਾਡੀ ਉਹ ਮੰਗ ਨੂੰ ਲੈ ਕੇ ਅਸੀਂ ਨੇ ਵੀਹ ਅਗਸਤ ਨੂੰ ਇੱਥੇ ਪੱਕਾ ਮੋਰਚਾ ਲਾਇਆ ਸੀ। ਉਸ ਵਿੱਚ ਚੱਲਦਿਆਂ ਚੱਲਦਿਆਂ ਮੋਰਚੇ ਦੇ ਵਿੱਚ ਸਾਡੇ ਦੋ ਸਾਥੀ ਜਿਹੜੇ ਬਿਲਡਿੰਗ ਦੇ ਉੱਪਰ ਵੀ ਚੜ੍ਹ ਗਏ ਸੀਗੇ ਪੈਟਰੋਲ ਦੀਆਂ ਬੋਤਲਾਂ ਲੈ ਕੇ ਜੀ। ਤੇਰਾਂ ਸਤੰਬਰ ਨੂੰ ਸਾਨੂੰ ਜੀ ਇੱਕ ਨੋਟੀਫਿਕੇਸ਼ਨ ਮਿਲਦਾ ਹੈਗਾ ਡੀਪੀਆਈ ਆਫਿਸ ਵੱਲੋਂ, ਜਿਹਦੇ ਵਿੱਚ ਲਿਖਿਆ ਹੁੰਦਾ ਹੈਗਾ ਜੀ ਕਿ ਸੋਲਾਂ ਸਤੰਬਰ ਨੂੰ ਇੱਕ ਨੋਟੀਫਿਕੇਸ਼ਨ ਦੇਵਾਂਗੇ, ਜਿਹਦੇ ਵਿੱਚ ਸਤਾਰਾਂ ਸਤੰਬਰ ਵਾਸਤੇ ਸਾਰੀ ਡਿਟੇਲ ਲਿਖੀ ਹੋਊਗੀ। ਸਤਾਰਾਂ ਤਰੀਕ ਨੂੰ ਜਿਹੜਾ ਤੁਹਾਨੂੰ ਨਿਯੁਕਤੀ ਪੱਤਰ ਦੇਣ ਵਾਸਤੇ ਜਗ੍ਹਾ ਲੱਭੀ ਜਾਊਗੀ, ਉਹ ਜਗ੍ਹਾ ਦੇ ਕੇ ਤੁਹਾਨੂੰ ਆ ਜਿਹੜਾ ਨਿਯੁਕਤੀ ਪੱਤਰ ਪਲੱਸ ਤੁਹਾਨੂੰ ਸਕੂਲਾਂ 'ਚ ਜੁਆਇਨ ਕਰਵਾਇਆ ਜਾਊਗਾ ਸਤਾਰਾਂ ਅਠਾਰਾਂ ਤਰੀਕ ਤੱਕ। ਪਰ ਉਹ ਲਾਰਾ ਸੀਗਾ ਸਰ ਇੱਕ, ਉਸ ਦੇ ਚੱਲਦਿਆਂ ਅਸੀਂ ਆਪਣਾ ਧਰਨਾ ਇੱਥੋਂ ਸਮਾਪਤ ਕਰ ਲਿਆ ਸੀਗਾ। ਇਸ ਤੋਂ ਬਾਅਦ ਸੋਲਾਂ ਨੂੰ ਕੋਈ ਨੋਟੀਫਿਕੇਸ਼ਨ ਨਹੀਂ ਆਇਆ, ਸਤਾਰਾਂ ਨੂੰ ਕੋਈ ਨੋਟੀਫਿਕੇਸ਼ਨ ਨਹੀਂ ਆਇਆ, ਅਠਾਰਾਂ ਨੂੰ
ਯਾਨੀ ਕਿ ਵਾਅਦਾ ਕਰ ਲਿੱਤਾ ਗਿਆ ਸੀਗਾ, ਆਸ਼ਵਾਸਨ ਦਵਾ ਦਿੱਤਾ ਗਿਆ ਸੀ, ਨੋਟੀਫਿਕੇਸ਼ਨ ਨਹੀਂ ਜਾਰੀ ਹੋਇਆ।
ਹਾਂਜੀ ਹਾਂਜੀ ਵਾਅਦਾ ਜਿਹੜਾ ਇਹਨਾਂ ਨੇ ਕੀਤਾ ਸੀਗਾ, ਪੰਜਾਬ ਸਰਕਾਰ ਹੋਵੇ ਜਾਂ ਹੋਵੇ ਡੀਪੀਆਈ ਆਫਿਸ ਦੇ ਸਾਰੇ ਅਧਿਕਾਰੀਆਂ ਵੱਲੋਂ ਜਿਹੜਾ ਸਾਡੇ ਨਾਲ ਵਾਅਦਾ ਕੀਤਾ ਗਿਆ ਸੀ, ਉਸ ਦੇ ਚੱਲਦਿਆਂ ਜੀ ਅਸੀਂ ਨੇ ਜਿਹੜਾ ਧਰਨਾ ਇੱਥੋਂ ਸਮਾਪਤ ਕਰ ਲਿਆ ਸੀਗਾ। ਪਰ ਸੋਲਾਂ ਤਰੀਕ ਨੂੰ ਕੋਈ ਨੋਟੀਫਿਕੇਸ਼ਨ ਨਹੀਂ ਆਇਆ, ਨਾ ਹੀ ਸਤਾਰਾਂ ਨੂੰ। ਅਸੀਂ ਸੋਲਾਂ ਤਰੀਕ ਨੂੰ ਵੀ ਇੱਥੇ ਆ ਕੇ ਮਿਲੇ ਸੀ ਡੀਪੀਆਈ ਆਫਿਸ ਦੇ ਅਧਿਕਾਰੀਆਂ ਨਾਲ ਜੀ। ਇਹਨਾਂ ਵੱਲੋਂ ਕਿਹਾ ਗਿਆ ਕਿ ਸਤਾਰਾਂ ਤਰੀਕ ਨੂੰ ਤੁਹਾਡਾ ਨੋਟੀਫਿਕੇਸ਼ਨ ਆ ਜਾਊਗਾ। ਸਤਾਰਾਂ ਨੂੰ ਮਿਲੇ ਮਿਲੇ ਤਾਂ ਇਹਨਾਂ ਨੇ ਕਿਹਾ ਜੀ ਅਠਾਰਾਂ ਨੂੰ, ਅਠਾਰਾਂ ਨੂੰ ਮਿਲੇ ਤਾਂ ਉੱਨੀ ਨੂੰ ਕਹਿੰਦੇ। ਜਿਸ ਦਿਨ ਉੱਨੀ ਤਰੀਕ ਨੂੰ ਅਸੀਂ ਨੇ ਮੀਟਿੰਗ ਕੀਤੀ ਜੀ, ਤਾਂ ਇਹਨਾਂ ਵੱਲੋਂ ਇੱਕ ਸਾਫ਼ ਇਨਕਾਰ ਕੀਤਾ ਗਿਆ ਕਿ ਹੁਣ ਤੁਹਾਡੀ ਭਰਤੀ ਜਿਹੜੀ ਹਾਲੇ ਹਫ਼ਤਾ ਦਸ ਦਿਨ ਕਹਿੰਦੇ ਤੁਹਾਡੀ ਭਰਤੀ ਨੂੰ ਲੱਗਣਗੇ। ਤੇ ਉਸ ਦੇ ਚੱਲਦਿਆਂ ਅਸੀਂ ਵੀਹ ਤਰੀਕ ਨੂੰ ਵੀਹ ਤਰੀਕ ਨੂੰ ਅਸੀਂ ਫੇਰ ਇੱਥੇ ਜਿਹੜਾ mohali ਡੀਪੀਆਈ ਆਫਿਸ ਅੱਗੇ ਧਰਨਾ ਲਗਾ ਲੈਂਦੇ ਹਾਂ। ਸਾਡਾ ਪ੍ਰਦਰਸ਼ਨ ਉਦੋਂ ਬਹੁਤ ਭਿਆਨਕ ਸੀਗਾ ਜੀ। ਸਾਡੇ ਕਾਫੀ ਸਾਥੀਆਂ ਨੇ ਸੁਸਾਈਡ ਦੇ ਨੋਟਿਸ ਲਿਖ ਕੇ ਜਿਹੜਾ ਡੀਪੀਆਈ ਆਫਿਸ ਨੂੰ ਭੇਜ ਦਿੱਤੇ ਸੀ। ਉਸ ਵਿੱਚ ਮੈਂ ਖੁਦ ਹਾਜ਼ਰ ਹਾਂ ਜੀ। ਮੈਂ ਡੀਪੀਆਈ ਆਫਿਸ ਨੂੰ ਇੱਕ ਆਪਣਾ SUICIDE NOTE ਲਿਖ ਕੇ ਭੇਜਿਆ ਹੋਇਆ ਜੀ ਕਿ ਮੈਂ DEPRESSION ਦਾ ਸ਼ਿਕਾਰ ਹਾਂ ਜੀ, ਕਿਸੇ ਵੀ ਟਾਈਮ ਕਿਸੇ ਕਿਸੇ ਵੀ ਟਾਈਮ ਜੀ ਕੁਝ ਵੀ ਹੋ ਸਕਦਾ ਹੈਗਾ, ਜਿਹਦੇ ਵਿੱਚ ਮੇਰੀ ਮੌਤ ਦੇ ਜ਼ਿੰਮੇਵਾਰ ਡੀਪੀਆਈ ਆਫਿਸ ਦੇ ਅਧਿਕਾਰੀ, ਸੈਕਟਰੀ ਸਾਹਿਬ ਤੇ ਪੰਜਾਬ ਸਰਕਾਰ ਹੋਊਗੀ ਜੀ। ਉਸ ਦੇ ਚੱਲਦਿਆਂ ਸਾਨੂੰ ਜੀ ਇੱਕ ਇਹਨਾਂ ਵੱਲੋਂ ਇੱਕ ਨੋਟੀਫਿਕੇਸ਼ਨ ਜਾਰੀ ਹੁੰਦਾਗਾ, ਜਿਹਦੇ ਵਿੱਚ ਸਟੇਸ਼ਨ ਚੁਆਇਸ ਦੀ ਜਿਹੜੀ ਹੈਗੀ ਮੰਗ ਲਿਖੀ ਜਾਂਦੀ ਹੈ ਕਿ ਸਟੇਸ਼ਨ ਚੁਆਇਸ ਤੁਹਾਡੀ ਇੱਕੀ ਸਤੰਬਰ ਤੋਂ ਲੈ ਕੇ ਚੌਵੀ ਸਤੰਬਰ ਤੱਕ ਜਿਹੜੀ ਤੁਹਾਡੀ ਸਟੇਸ਼ਨ ਚੁਆਇਸ ਹੋਊਗੀ। ਇੱਕੀ ਤਰੀਕ ਨੂੰ ਤਕਰੀਬਨ ਢਾਈ ਵਜੇ ਸਾਡਾ ਜਿਹੜਾ ਸਟੇਸ਼ਨ ਚੁਆਇਸ ਦਾ ਪੋਰਟਲ ਓਪਨ ਹੁੰਦਾ ਜੀ। ਉਸ ਸਟੇਸ਼ਨ ਜਿਹੜਾ ਓਪਨ ਸਟੇਸ਼ਨ ਚੁਆਇਸ ਦਾ ਜਿਹੜਾ ਓਪਨ ਹੁੰਦਾ ਜੀ, ਉਹਦੇ ਵਿੱਚ ਵੀ ਵੱਡਾ ਇੱਕ ਫੇਰ ਬਦਲ ਕੀਤਾ ਜਾਂਦਾਗਾ। ਉਹਦੇ ਵਿੱਚ ਤਿੰਨ ਕੈਟਾਗਰੀਆਂ ਨੂੰ, S C category, B C category, handicapped category, ਇਹਨਾਂ ਤਿੰਨ ਕੈਟਾਗਰੀਆਂ ਨੂੰ ਛੱਡਿਆ ਜਾਂਦਾ ਜੀ। ਬਾਕੀ ਕੈਟਾਗਰੀ ਨੂੰ ਜਿਹੜਾ ਸਟੇਸ਼ਨ ਚੁਆਇਸ ਕੀਤਾ ਕਰਵਾਇਆ ਜਾਂਦਾ ਜੀ। ਸਾਡੇ ਨਾਲ ਫੇਰ ਇੱਕ ਵੱਡਾ ਧੱਕਾ ਹੁੰਦਾ ਜੀ। ਇੱਕ ਮੁੱਦਾ ਬਣਾ ਦਿੱਤਾ ਗਿਆ ਕਿ ਐਸਸੀ ਬੀਸੀ ਕੈਟਾਗਰੀ ਲਈ ਕੋਈ ਪੋਸਟ ਹੀ ਨਹੀਂ ਖਾਲੀ। ਅਸੀਂ ਕੱਲ੍ਹ ਆ ਜਿਹੜਾ ਮਾਨਯੋਗ ਸਿੱਖਿਆ ਮੰਤਰੀ ਜੀ ਨਾਲ ਮੀਟਿੰਗ ਕੀਤੀ ਸੀ, ਡੀਪੀਆਈ ਆਫਿਸ ਦੇ ਅਧਿਕਾਰੀ ਨਾਲ ਮੀਟਿੰਗ ਕੀਤੀ ਜੀ, ਤੇ ਇਹਨਾਂ ਵੱਲੋਂ ਸਾਫ਼ ਇਨਕਾਰ ਕੀਤਾ ਗਿਆ ਜੀ। ਕਹਿੰਦੇ ਸਾਡੇ ਕੋਲੇ ਐਸਸੀ ਤੇ ਬੀਸੀ ਤੇ ਹੈਂਡੀਕੈਪਟ ਵਾਸਤੇ ਸਾਡੇ ਕੋਲੇ ਪੋਸਟ ਹੀ ਨਹੀਂ ਖਾਲੀ। ਇਹ ਬਾਰਡਰ ਕੇਡਰ ਦੀਆਂ ਛੇ ਜ਼ਿਲ੍ਹਿਆਂ ਦੀ ਛੇ ਜ਼ਿਲ੍ਹਿਆਂ ਦੀ ਭਰਤੀ ਹੈ ਜੀ, ਤੇ ਅਸੀਂ ਆਖਿਆ ਜੀ ਛੇ ਜ਼ਿਲ੍ਹਿਆਂ ਦੇ ਵਿੱਚ ਨਹੀਂ ਹੋ ਸਕਦੀਆਂ ਪੋਸਟਾਂ ਖਾਲੀ, ਬਾਕੀ 'ਚ ਸਾਨੂੰ ਜੁਆਇਨ ਕਰਾ ਦਿਓ। ਪਰ ਉੱਥੋਂ ਸਾਨੂੰ ਇੱਕ ਹਾਸੋਹੀਣ ਲਾ ਲਓ ਜਾਂ ਇੱਕ ਅਸੀਂ ਅਚੰਭਿਤ ਜੇ ਹੋ ਜਾਂਦੇ ਹਾਂ ਜਦੋਂ ਸਾਨੂੰ ਇਹ ਗੱਲ ਕਹੀ ਜਾਂਦੀ ਕਿ ਪੂਰੇ ਪੰਜਾਬ ਦੇ ਵਿੱਚ ਐਸਸੀ, ਬੀਸੀ ਤੇ ਹੈਂਡੀਕੈਪਟ ਵਾਸਤੇ ਕੋਈ ਪੋਸਟ ਹੀ ਨਹੀਂ ਖਾਲੀ। ਪੋਸਟ ਦਾ ਪੋਸਟ ਸਰ ਇਹਨਾਂ ਵੱਲੋਂ ਇਹ ਕਿਹਾ ਗਿਆ ਕਿ ਮੈਨਸ 'ਚ ਪੋਸਟਾਂ ਨੇ ਜਿਹੜੀਆਂ ਇਹ ਮੈਨਸ 'ਚ ਖਾਲੀ ਨੇਗੀਆਂ ਸਾਡੇ ਕੋਲੇ। ਇਹ ਤੋਂ ਪਹਿਲਾਂ ਅਸੀਂ ਬਹੁਤ ਟੀਚਰ ਆ ਜਿਹੜੇ ਤੁਹਾਡੀ ਕੈਟਾਗਰੀ ਦੇ ਲਾਈ ਬੈਠੇ ਆ। ਹੁਣ ਸਰ ਇੱਥੇ ਇਹ ਚੀਜ਼ ਹੈ, ਜਦੋਂ ਇਹ ਭਰਤੀ ਆਈ ਕੀ ਉਸ ਟਾਈਮ ਇਹਨਾਂ ਨੂੰ ਦੀਂਦਾ ਨਹੀਂ ਸੀਗਾ ਕਿ ਐਸਸੀ ਕੈਟਾਗਰੀ ਦੀਆਂ ਪੋਸਟਾਂ ਖਾਲੀ ਹੈਗੀਆਂ ਨੇ ਜਾਂ ਨਹੀਂ ਹੈਗੀਆਂ? ਜੇ ਉਸ ਟਾਈਮ ਖਾਲੀ ਸੀ ਪੋਸਟਾਂ ਤਾਂ ਫਿਰ ਸਾਡੀਆਂ ਪੋਸਟਾਂ ਗਈਆਂ ਕਿੱਥੇ ਜੀ? ਛੇ ਜ਼ਿਲ੍ਹਿਆਂ 'ਚ ਆਪਾਂ ਮੰਨ ਲੈਂਦੇ ਹਾਂ ਕਿ ਹੋ ਹੋ ਸਕਦਾ ਛੇ ਜ਼ਿਲ੍ਹਿਆਂ 'ਚ ਸਾਡੀਆਂ ਪੋਸਟਾਂ ਨਹੀਂ ਖਾਲੀ ਹੋਣਗੀਆਂ, ਪਰ ਪੂਰੇ ਪੰਜਾਬ 'ਚ ਹੀ ਨਹੀਂ ਪੋਸਟਾਂ ਖਾਲੀ ਜੀ। ਇਹ ਇੱਕ ਸ਼ਰੇਆਮ ਸਾਡੇ ਨਾਲ ਜੀ, ਸਾਡੀ ਕੈਟਾਗਰੀ ਨਾਲ ਜਾਂ ਸਾਡੀ ਈਟੀਟੀ ਤਿੰਨ ਸੌ ਚੌਂਹਠ ਭਰਤੀ ਨਾਲ ਇੱਕ ਸ਼ਰੇਆਮ ਜਿਹੜਾ ਧੱਕਾ ਕੀਤਾ ਜਾ ਰਿਹਾ ਜੀ। ਜਿੱਥੇ ਚਾਰ ਸਾਲ ਅਸੀਂ ਪਹਿਲਾਂ ਕੋਰਟ ਕਚਹਿਰੀਆਂ 'ਚ ਰੁਲਦੇ ਰਹੇ ਜੀ, ਹੁਣ ਇਹਨਾਂ ਦੇ ਦਰਾਂ ਤੇ ਰੁਲਦੇ ਆ ਰਹੇ ਹਾਂ ਜੀ।
ਕਦੇ ਉਮੀਦ ਕੀਤੀ ਸੀਗੀ ਕਿ ਇੰਨਾ ਪੜ੍ਹ ਲਿਖਣ ਤੋਂ ਬਾਅਦ ਵੀ ਐਵੇਂ ਦਰੀਆਂ ਦੇ ਉੱਤੇ ਬੈਠਣਾ ਪਊਗਾ, ਖਾਸ ਕਰ ਉਹ ਵਰਗ ਜੋ ਪਛੜੀ ਸ਼੍ਰੇਣੀਆਂ ਦੇ ਵਿੱਚ ਕਾਊਂਟ ਡਾਊਨ ਹੁੰਦਾ ਹੈ, ਜਿਹਨੂੰ ਸਭ ਤੋਂ ਵੱਧ ਅਧਿਕਾਰ ਦੇਣ ਦੀ ਅਸੀਂ ਗੱਲ ਕਰਦੇ ਹਾਂ?
ਸਰ ਜਦੋਂ ਇਹ ਆ ਹਾਂਜੀ ਜਦੋਂ ਸਰ ਇਹ ਆਮ ਆਦਮੀ ਪਾਰਟੀ ਸੱਤਾ ਚ ਆਈ ਹੈ ਨਾ ਜੀ, ਉਸ ਟਾਈਮ ਅਸੀਂ ਪੱਕੇ ਵਲੰਟੀਅਰ ਸੀ, ਹੁਣ ਵੀ ਅਸੀਂ ਪੱਕੇ ਵਲੰਟੀਅਰ ਸੀ। ਪਿੱਛੇ ਅਸੀਂ ਜਿਸ ਦਿਨ ਦਾ ਵੀਹ ਅਗਸਤ ਨੂੰ ਅਸੀਂ ਇੱਥੇ ਧਰਨਾ ਲਾਇਆ ਨਾ, ਉੱਨੀ ਅਗਸਤ ਨੂੰ ਅਸੀਂ ਇਹਨਾਂ ਦੇ ਵਲੰਟੀਅਰ ਵਾਲੇ ਕਾਗਜ਼ ਪਾੜ ਕੇ ਆਏ ਹਾਂ ਜੀ। ਅਸੀਂ ਇਹ ਬਾਗੀ ਹੋ ਕੇ ਨਿਕਲੇ ਇਸ ਸਰਕਾਰ ਤੋਂ। ਜਦੋਂ ਇਹ ਸਰਕਾਰ ਆਈ ਹੈ ਜੀ, ਉਸ ਟਾਈਮ ਇਹ ਲੱਗਦਾ ਹੁੰਦਾ ਸੀ ਨਹੀਂ ਇਹ ਸਰਕਾਰ ਆਪਣੀ ਹੈਗੀ, ਇਹਨਾਂ ਦੇ ਆਉਂਦਿਆਂ ਸਾਡਾ ਜਿਹੜਾ ਬੇਰੁਜ਼ਗਾਰੀ ਦਾ ਅਸੀਂ ਨੇ ਜਿਹੜਾ ਟਿੱਕਾ ਸਾਡੇ ਮੱਥੇ ਤੇ ਲੱਗਿਆਗਾ, ਉਹ ਬੇਰੁਜ਼ਗਾਰੀ ਦਾ ਟਿੱਕਾ ਕਿਤੇ ਨਾ ਕਿਤੇ ਹਟ ਜਾਊਗਾ। ਸੋ ਦੋ ਹਜ਼ਾਰ ਸਤਾਰਾਂ ਦੇ ਵਿੱਚ ਇੱਕ ਐਲੀਜੀਬਲ ਟੈਸਟ ਹੁੰਦਾ ਸੀ, ਉਹ ਪਾਸ ਕੀਤਾ ਹੋਇਆ ਜੀ। ਇਸ ਤੋਂ ਬਾਅਦ ਜਦੋਂ ਪੋਸਟਾਂ ਆਈਆਂ ਜੀ, ਦੋ ਟੈਸਟ ਸਾਡੇ ਉਦੋਂ ਹੁੰਦੇ ਨੇ, ਅਸੀਂ ਮਤਲਬ ਉਹ ਵੀ ਚੰਗੇ ਨੰਬਰਾਂ ਨਾਲ ਲੈ ਕੇ ਪਾਸ ਹੋਏ ਜੀ। ਉਦੋਂ ਇਹ ਲੱਗਦਾ ਸੀਗਾ ਜੀ ਇਹ ਸਰਕਾਰ ਆਪਣੀ ਹੈਗੀ, ਕਿਤੇ ਨਾ ਕਿਤੇ ਇਹ ਸਾਡਾ ਫਾਇਦਾ ਕਰੂਗੀ। ਪਰ ਜਦੋਂ ਇਹ ਸਰਕਾਰ ਉਹੀ ਪੁਰਾਣੀਆਂ ਸਰਕਾਰਾਂ ਦੀਆਂ ਰਣਨੀਤੀਆਂ ਤੇ ਚੱਲਦੀ ਹੈ ਜੀ, ਉੱਥੇ ਮਨ ਟੁੱਟਿਆ ਜੀ, ਫਿਰ ਬਾਗੀ ਹੋਇਆ ਜੀ ਇਸ ਸਰਕਾਰ ਤੋਂ। ਹੁਣ ਲੱਗਦਾ ਕਿ ਇਹ ਸਰਕਾਰ ਨੇ ਜੇ ਸਾਡਾ ਕੋਈ ਹੱਲ ਵਸਲ ਕਰ ਦਿੱਤਾ ਤਾਂ ਠੀਕ ਹੈ, ਨਹੀਂ ਜਿਸ ਤਰ੍ਹਾਂ ਪਿਛਲੀਆਂ ਸਰਕਾਰਾਂ ਦਾ ਤਖਤਾ ਪਲਟਿਆ ਤੇ ਇਸ ਸਰਕਾਰ ਦਾ ਵੀ ਤਖਤਾ ਪਲਟ ਤੇ ਬਹੁਤੀ ਕੋਈ ਦੇਰ ਨਹੀਂ ਲੱਗਣੀ ਸਰ।
ਹੁਣ ਕੀ ਐਕਸ਼ਨ ਪਲਾਨ ਜਿਹੜਾ ਤੁਹਾਡੇ ਵੱਲੋਂ ਲਿਖਿਆ ਜਾ ਰਿਹਾ ਹੈ?
ਐਕਸ਼ਨ ਸਰ, ਅਸੀਂ ਇੱਥੋਂ ਇਹੀ ਮੰਗ ਕੀਤੀ ਸੀਗੀ, ਡੀਪੀਆਈ ਆਫਿਸ ਨੂੰ ਸਾਡੇ ਸਾਥੀ ਮਿਲਣ ਗਏ ਨੇਗੇ ਵੀ ਸਾਡਾ ਹੱਲ ਆ ਜਿਹੜਾ ਜਲਦੀ ਕੀਤਾ ਜਾਵੇ, ਨਹੀਂ ਮਜਬੂਰਨ ਸਾਨੂੰ ਕੋਈ ਨਾ ਕੋਈ ਗੁਪਤ ਐਕਸ਼ਨ ਤੇ ਜਿਹੜਾ ਹੋਰ ਨਾਲ ਐਕਸ਼ਨ ਨੇ ਉਹ ਜ਼ਰੂਰ ਕਰਨੇ ਪੈਣਗੇ। ਗੁਪਤ ਐਕਸ਼ਨ ਨੇਗੇ, ਮੈਂ ਉਹ ਮੀਡੀਆ ਦੇ ਰਾਹੀਂ ਜਿਹੜਾ ਨਹੀਂ ਦੱਸ ਸਕਦਾਗਾ, ਕਿਉਂਕਿ ਗੁਪਤ ਐਕਸ਼ਨ ਗੁਪਤ ਹੀ ਹੈ ਜੀ, ਉਸ ਵਿੱਚ ਜਾਨੀ ਮਾਲੀ ਨੁਕਸਾਨ ਸੌ ਪਰਸੈਂਟ ਹੈ ਜੀ। ਇੱਥੇ ਅਸੀਂ ਆਪਦੀਆਂ ਜਾਨਾਂ ਘਰੇ ਇਹੀ ਕਹਿ ਕੇ ਆਏ ਜੀ, ਜਾਂ ਤਾਂ ਰੁਜ਼ਗਾਰ ਹੋਊਗਾ ਜਾਂ ਫਿਰ ਸਾਡੀਆਂ ਲਾਸ਼ਾਂ ਆਉਣਗੀਆਂ।
ਅਸੀਂ ਵੀ ਅਪੀਲ ਕਰਦੇ ਹਾਂ ਕਿ ਕੋਈ ਇਹੋ ਜਿਹਾ ਸਟੈਪ ਨਾ ਚੱਕਿਆ ਜਾਵੇ, ਕਿਉਂਕਿ ਸਭ ਦਾ ਹੱਲ ਹੋ ਜਾਂਦਾ ਟੇਬਲ ਟਾਕ ਦੇ ਉੱਤੇ। ਟੇਬਲ ਟਾਕ ਹੋਏਗੀ ਤਾਂ ਮਸਲੇ ਹੱਲ ਹੋ ਜਾਣਗੇ। ਅਸੀਂ ਅਪੀਲ ਕਰਦੇ ਹਾਂ ਕਿ ਕੁਝ ਇਹੋ ਜਿਹਾ ਨਾ ਹੋਵੇ ਜੋ ਅਣਸੁਖਾਵਣਾ ਹੋਵੇ।
ਸਰ ਇਹ ਨਾ ਚਲੋ ਅਸੀਂ ਮੰਨਦੇ ਹਾਂਗੇ ਕਿ ਇੱਕ ਆਤਮਦਾਹ ਕਰਨਾ ਕੋਈ ਮਸਲੇ ਦਾ ਹੱਲ ਨਹੀਂ, ਪਰ ਪਿਛਲੇ ਢਾਈ ਸਾਲਾਂ ਤੋਂ ਜਦੋਂ ਸਰਕਾਰ ਤੇ ਵਿਸ਼ਵਾਸ ਕੀਤਾ ਗਿਆ ਹੋਵੇ, ਜਦੋਂ ਟੇਬਲ ਟਾਕ ਤੇ ਅਸੀਂ ਨੇ ਘੱਟੋ ਘੱਟ ਪੰਜਾਹ ਤੋਂ ਸੱਠ ਮੀਟਿੰਗਾਂ ਕਰ ਲਈਆਂ ਹੋਣ ਤੇ ਉਹ ਪੰਜਾਹ ਤੋਂ ਸੱਠ ਮੀਟਿੰਗਾਂ ਬੇਸਿੱਟਾ ਰਹੀਆਂ ਹੋਣ, ਫਿਰ ਇਸ ਲਾਈਨ ਤੇ ਜਾਣ ਤੋਂ ਤਾਂ ਫਿਰ ਸਰ ਦਿਮਾਗ ਆ ਨਾ ਜਿਹੜਾ ਦਿਲ ਦਿਮਾਗ ਆ, ਜਦੋਂ ਸੋਚਣੋਂ ਹਟ ਜੇ ਫਿਰ ਬੰਦਾ ਇਸ ਲਾਈਨ ਤੇ ਜਾਂਦਾ ਜੀ। ਤੇ ਉਹ ਇਸ ਕਰਕੇ ਜੀ ਵੀ ਹੁਣ ਸਾਡਾ ਦਿਲ ਤੇ ਦਿਮਾਗ ਕੰਮ ਕਰਨੋਂ ਹਟ ਰਿਹਾ ਜੀ। ਰੁਜ਼ਗਾਰ ਮਿਲ ਗਿਆ ਤਾਂ ਠੀਕ ਹੈ ਜੀ, ਜੇ ਨਹੀਂ ਰੁਜ਼ਗਾਰ ਮਿਲਿਆ ਫਿਰ ਜੋ ਰਸਤਾ ਅਸੀਂ ਨੇ ਅਪਣਾਇਆ ਜੀ, ਫਿਰ ਸਾਨੂੰ ਮਜਬੂਰਨ ਉਸ ਰਸਤੇ ਤੇ ਜਾਣਾ ਪਊਗਾ ਔਰ ਉਸ ਰਸਤੇ ਦੀ ਜ਼ਿੰਮੇਵਾਰ ਪੰਜਾਬ ਸਰਕਾਰ, D P I office, Punjab secretary, education secretary, ਜਿਹੜੇ ਇਹ ਸਾਡੀ ਮੌਤ ਦੇ ਜ਼ਿੰਮੇਵਾਰ ਹੋਣਗੇ।
ਠੀਕ ਹੈ, ਤਾਂ ਮੈਮ ਤੁਸੀਂ ਵੀ ਈਟੀਟੀ ਦੇ ਨਾਲ ਹੀ ਜੁਆਇਨਿੰਗ ਕੀਤੀ ਹੈ?
ਬਿਲ- ਬਿਲਕੁਲ ਸਰ, ਸਾਨੂੰ ਲਗਭਗ ਸਾਢੇ ਚਾਰ ਪੰਜ ਸਾਢੇ ਤੋਂ ਸਾਢੇ ਚਾਰ ਤੋਂ ਪੰਜ ਸਾਲ ਹੋ ਗਏ ਸਰ। ਅਸੀਂ ਕੋਰਟ ਕਚਹਿਰੀਆਂ ਤੋਂ ਇਹ ਭਰਤੀ ਬਹਾਲ ਕਰਾ ਕੇ ਇੱਥੋਂ ਤੱਕ ਲੈ ਆਏ ਹਾਂ। ਹੁਣ ਅਸੀਂ ਮਾਨ ਸਰਕਾਰ ਨੂੰ ਇੱਕ ਰਿਕੁਐਸਟ ਕਰ ਸਕਦੇ ਹਾਂ, ਹੋਰ ਤਾਂ ਅਸੀਂ ਪ੍ਰੋਟੈਸਟ ਸਾਡਾ ਚੱਲਦਾ ਪਿਆ ਹੈ ਕਿ ਸਾਡੇ ਤੇ ਇੱਕ ਨਿਗਾਹ ਰੱਖੀ ਜਾਵੇ। ਸਾਡਾ ਦਿਲ ਉਦੋਂ ਟੁੱਟਿਆ ਜਦੋਂ ਕਿਹਾ ਗਿਆ ਕਿ ਸੀ ਐਸਸੀ ਬੀਸੀ ਵਾਸਤੇ ਸੀਟਾਂ ਨਹੀਂ ਨੇ। ਕਿਉਂ ਐਸਸੀ ਬੀਸੀ ਇਹਨਾਂ ਨੂੰ ਵੋਟ ਨਹੀਂ ਦਿੰਦੇ? ਕਿ ਇਹ ਐਸਸੀ ਬੀਸੀ ਦੇ ਵੋਟਾਂ ਤੋਂ ਬਿਨਾਂ ਹੀ ਜਿੱਤ ਕੇ ਇੱਥੇ ਆ ਗਏ ਨੇ? ਮੈਂ ਮਾਨ ਸਰਕਾਰ ਤੋਂ ਇੱਕ ਪੁੱਛਣਾ ਚਾਹੁੰਦੀ ਹਾਂ ਕਿ ਐਸਸੀ ਬੀਸੀ ਕੋਈ ਕੋਈ ਇਹ ਹੈ ਕਿ ਉਹ ਇਹਨਾਂ ਨੂੰ ਵੋਟ ਨਹੀਂ ਦੇ ਰਹੇ?
ਲੱਗਦਾ ਨਹੀਂ ਕਿ ਜਦੋਂ ਵੋਟਾਂ ਆਉਂਦੀਆਂ ਨੇ ਤਾਂ ਉਦੋਂ ਬਹੁਤ ਚੀਜ਼ਾਂ ਅਕਾਊਂਟ ਹੁੰਦੀਆਂ ਨੇ, ਲਾਈਜ਼ ਹੁੰਦੀਆਂ ਨੇ, ਐਸੀ ਵੋਟ ਐਨੀ ਹੈ ਪੰਜਾਬ ਦੇ ਵਿੱਚ, ਇਹਨਾਂ ਨੂੰ ਬਹਾਲੀ, ਇਹਨਾਂ ਨੂੰ ਇੰਨਾ ਖੁਸ਼ ਕੀਤਾ ਜਾਵੇ, ਬੀਸੀ ਨੂੰ ਇਹ ਕੁਝ ਦੇ ਦਿੱਤਾ ਜਾਵੇ ਤਾਂ ਉਹ ਖੁਸ਼ ਹੋ ਕੇ ਵੋਟ ਪਾ ਦੇਣਗੇ। ਜਦੋਂ ਕੁਝ ਲੈਣ ਦੀ ਵਾਰੀ ਆਉਂਦੀ ਹੈ ਤਾਂ ਉਹ ਕਿਤੇ ਨਾ ਕਿਤੇ ਅਣਗੌਲਿਆ ਕੀਤਾ ਜਾਂਦਾ ਹੈ।
ਬਿਲਕੁਲ ਸਰ।
ਸਰ, ਜਦੋਂ ਵੋਟਾਂ ਹੁੰਦੀਆਂ ਨਾ, ਉਦੋਂ ਐਸਸੀ ਤੇ ਬੀਸੀ ਇਹਨਾਂ ਨੂੰ ਚੰਗੇ ਲੱਗਦੇ ਆ, ਪਰ ਜਦੋਂ ਰੁਜ਼ਗਾਰ ਦੇਣਾ ਹੁੰਦਾ ਜਾਂ ਕੋਈ ਕੰਮ ਦੇਣਾ ਹੁੰਦਾ, ਉਦੋਂ ਇਹਨਾਂ ਨੂੰ ਇਹ ਮਾੜੇ ਲੱਗਣ ਲੱਗ ਜਾਂਦੇ ਆ। ਹੁਣ ਸਾਨੂੰ ਵੀ ਓਪਨ ਵਾਲੇ, ਮਤਲਬ ਸਾਡੇ ਜਿਹੜੇ ਜਨਰਲ ਕੈਟਾਗਰੀ ਹੈ ਤੇ ਅਸੀਂ ਐਸਸੀ ਬੀਸੀ ਆ, ਸਾਨੂੰ ਇਹ ਅਲੱਗ ਕਰਨ ਦੀ ਕੋਸ਼ਿਸ਼ ਕਰ ਰਹੇ ਆ, ਪਰ ਅਸੀਂ ਪਰ ਅਸੀਂ ਅਲੱਗ ਨਹੀਂ ਹੋਵਾਂਗੇ। ਅੱਜ ਵੀ ਅਸੀਂ ਇਕੱਠੇ ਬੈਠੇ ਆ ਸਾਰੇ ਤੇ ਸਾਰਿਆਂ ਦਾ ਹੱਕ ਅਸੀਂ ਲੈ ਕੇ ਹਿੱਲਾਂਗੇ। ਤੇਈ ਸੌ ਤੇਈ ਸੌ ਪੂਰੀ ਕਰਵਾ ਕੇ ਹਟਾਂਗੇ ਅਸੀਂ, ਐ ਜਾਣ ਵਾਲੇ ਨਹੀਂ। ਸਾਨੂੰ ਮਾਰ ਦਿਓ ਭਲਾ, ਅਸੀਂ ਭੈਣਾਂ ਵੀ ਮਰਾਂਗੇ, ਸਾਡੇ ਭਰਾ ਵੀ ਮਰਨਗੇ, ਅਸੀਂ ਕਿਤੇ ਵੀ ਨਹੀਂ ਜਾਵਾਂਗੇ।
ਭੈਣਾਂ ਤੋਂ ਪਹਿਲ ਭਰਾਵਾਂ ਤੋਂ ਪਹਿਲਾਂ ਮੈਂ ਸਾਰਿਆਂ ਨੂੰ ਇੱਕ ਗੱਲ ਇਹ ਕਹਿਣਾ ਚਾਹੁੰਦੀ ਹਾਂ ਕਿ ਉਹਨਾਂ ਦੀਆਂ ਭੈਣਾਂ ਪਹਿਲਾਂ ਮਰਨਗੀਆਂ, ਬਾਅਦ ਵਿੱਚ ਭਰਾ ਮਰਨਗੇ।
ਚਲੋ ਅਸੀਂ ਅਪੀਲ ਕਰਦੇ ਹਾਂ ਕਿ ਕੋਈ ਇਹੋ ਜਿਹਾ ਸਟੈਪ ਨਾ ਚੱਕਿਓ ਕਿ ਜਿਸ ਨਾਲ ਪਰਿਵਾਰਕ ਪਿੱਛੋਂ ਬਹੁਤ ਆਸ ਲਾ ਕੇ ਬੈਠੇ ਹੁੰਦੇ ਨੇ
ਤੇ
ਸਰ, ਹੁਣ ਵੀ ਤਾਂ ਅਸੀਂ ਰੁਲੇ
ਮਾਪਿਓ।
ਸਰ
ਪਏ ਆ, ਹੁਣ ਵੀ ਅਸੀਂ ਮਰੇ ਪਏ ਆ, ਅਸੀਂ ਓਵਰੇਜ ਹੋ ਚੁੱਕੇ ਆ। ਹੁਣ ਅਸੀਂ ਕਿੱਧਰ ਜਾਵਾਂਗੇ? ਹੁਣ ਮਰਾਂਗੇ ਅਸੀਂ ਪੜ੍ਹ ਲਿਖ ਕੇ, ਅਸੀਂ ਦਿਹਾੜੀਆਂ ਥੋੜੀ ਕਰਾਂਗੇ। ਹੁਣ ਬੀਏ, ਬੀਐਡ, ਐਮਏ ਇੰਨੇ ਨੇ ਕਰੀ ਬੈਠੇ ਆ, ਹੁਣ ਹੁਣ ਸਾਨੂੰ ਨੌਕਰੀ ਨਹੀਂ ਮਿਲਣੀ। ਓਵਰੇਜ ਹੈ, ਮੈਂ ਓਵਰੇਜ ਹੈ, ਦੱਸ ਮੈਂ ਕੀ ਕੀ ਕਰੂੰਗੀ? ਮੈਂ ਮਰ ਗਈ ਤਾਂ ਫਿਰ ਕੀ ਹੋ ਜਾਊਗਾ? ਚੱਲ ਇਹਨਾਂ ਨੂੰ ਰੁਜ਼ਗਾਰ ਮਿਲ ਜੂਗਾ, ਮੈਂ ਮਰੂੰਗੀ।
ਚਲੋ ਪਿੱਛੇ ਪਰਿਵਾਰ ਹੈ ਸਾਰਾ ਕਹਿੰਦਾ ਨਾ।
ਕੋਈ ਗੱਲ ਨਹੀਂ ਸਰ, ਪਰਿਵਾਰ ਆਪੇ ਰਹਿ ਜੂਗਾ ਪਰਿਵਾਰ, ਕੋਈ ਗੱਲ ਨਹੀਂ।
ਸਰ ਇਹ ਵੀ ਸਾਡਾ ਪਰਿਵਾਰ ਹੈ ਜੋ ਇੱਥੇ ਸਾਡੇ ਨਾਲ ਖੜਾ ਹੈ। ਉਹ ਪਰਿਵਾਰ ਸਾਡੇ ਤੋਂ ਪਹਿਲਾਂ, ਜੇ ਮਰਨਾ ਪਿਆ ਤੇ ਮੈਂ ਮੀਡੀਆ ਦੇ ਰਾਹੀਂ ਕਹਿਣਾ ਚਾਹੁੰਦੀ ਹਾਂ ਕਿ ਇਹ ਭੈਣ ਤੁਹਾਡੇ ਲਈ ਪਹਿਲਾਂ ਮਰੇਗੀ।
ਚਲੋ ਅਸੀਂ ਵੀ ਅਪੀਲ ਲਗਾਤਾਰ ਇਹੀ ਕਰ ਰਹੇ ਕਿ ਈਟੀਟੀ ਟੀਚਰ ਨੇ ਜਿਹੜੇ ਆ ਉਹ ਆਪਣੀ ਮੰਗਾਂ ਨੂੰ ਲੈ ਕੇ ਜ਼ਰੂਰ ਇੱਕ ਪ੍ਰਦਰਸ਼ਨ ਕਰਨ, ਸਰਕਾਰ ਖਿਲਾਫ ਅੰਦੋਲਨ ਵਿੱਢਣ, ਲੇਕਿਨ ਕੋਈ ਇਹੋ ਜਿਹਾ ਕਦਮ ਨਾ ਚੁੱਕਣ ਜਿਸ ਨਾਲ ਪਰਿਵਾਰ ਨੂੰ ਕਿਤੇ ਭੁਗਤਣਾ ਪਵੇ। ਤਾਂ ਫਿਲਹਾਲ ਉਮੀਦ ਇਹੀ ਕੀਤੀ ਜਾ ਰਹੀ ਹੈ ਕਿ ਸਰਕਾਰ ਜਲਦ ਤੋਂ ਜਲਦ ਈਟੀਟੀ ਟੀਚਰਾਂ ਦੀ ਜਿਹੜੀ ਆ ਉਹ ਸੁਣਵਾਈ ਕਰੇ। ਵੀਡੀਓ ਜਰਨਲਿਸਟ ਵਿਕਾਸ ਦੇ ਨਾਲ ਮੈਂ Samarpreet Singh Mohali, Daily Post Punjab Haryana Himachal.